ਧੰਨ ਵਾਹਿਗੁਰੂ ਸਾਹਿਬ ਜੀ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਤੀਜੇ ਘੱਲੂਘਾਰੇ ਦੀ ਯਾਦ ਮਨਾਉਂਦਿਆਂ ਹੋਇਆਂ ਸਤਿਗੁਰਾਂ ਦੇ ਇਸ ਪਾਵਨ ਚਰਨਾਂ ਵਿੱਚ, ਇਸ ਪਾਵਨ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਓ ਅੱਜ ਉਸ ਇਤਿਹਾਸ ਦੀ ਅਗਲੇਰੀ ਵਿਚਾਰ ਦੇ ਨਾਲ ਸਾਂਝ ਪਾਈਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਨੀ ਹੈ ਤੀਜੇ ਘੱਲੂਘਾਰੇ ਦੇ ਵਿੱਚ ਇੱਕ ਸ਼ਹੀਦ ਜਿਹਦੀ ਉਮਰ ਅਠਾਰਾਂ ਦਿਨ ਦੀ ਹੈ, ਭਾਈ ਮਨਪ੍ਰੀਤ ਸਿੰਘ, ਉਹਨਾਂ ਦੀ ਸ਼ਹਾਦਤ ਦੇ ਬਾਰੇ ਕੁਝ ਆਪਾਂ ਵਿਚਾਰਾਂ ਕਰਾਂਗੇ। ਉਸ ਤੋਂ ਪਹਿਲਾਂ ਅੱਜ ਦਾ ਤਿੰਨ ਜੂਨ ਦਾ ਜਿਹੜਾ ਦਿਨ ਹੈ, ਇਹ ਆਪਾਂ ਸਾਰਿਆਂ ਨੂੰ ਪਤਾ ਹੈ, ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀ। ਔਰ ਬਹੁਤ ਵੱਡੀ ਸਾਜ਼ਿਸ਼ ਜਿਹੜੀ ਸੀ ਉਸ ਸਮੇਂ ਸਰਕਾਰ ਵੱਲੋਂ ਘੜੀ ਗਈ, ਕਿਉਂਕਿ ਇੱਕ ਤਰੀਕ ਦੋ ਤਰੀਕ ਕਰਫਿਊ ਵਰਗਾ ਮਾਹੌਲ ਸੀ ਔਰ ਦੋ ਤਰੀਕ ਰਾਤ ਨੂੰ ਕਰਫਿਊ ਖੋਲ੍ਹ ਦਿੱਤਾ ਜਾਂਦਾ ਹੈ। ਸੰਗਤਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਸੈਂਕੜੇ ਤਾਦਾਦ ਵਿੱਚ ਪਹੁੰਚਦੀਆਂ ਹਨ, ਕਿਉਂਕਿ ਸਮਾਂ ਜੇ ਸੋਚਿਆ ਜਾਏ ਕਿ ਜੇ ਸਰਕਾਰ ਦੀ ਨੀਅਤ ਚੰਗੀ ਹੁੰਦੀ, ਸਮਾਂ ਅੱਗੇ ਪਿੱਛੇ ਦਾ ਵੀ ਹੋ ਸਕਦਾ ਸੀ, ਪਰ ਪੂਰੀ ਸਾਜ਼ਿਸ਼ ਦੇ ਨਾਲ ਤਿੰਨ ਜੂਨ ਦਾ ਦਿਨ, ਉਹ ਵੀ ਦਿਨ ਜਿੱਦਣ ਸੈਂਕੜੇ ਤਾਦਾਦ ਵਿੱਚ ਸੰਗਤਾਂ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੀਆਂ ਹਨ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ। ਉਸ ਦਿਨ ਹੀ ਜਿਹੜਾ ਫੌਜ ਦਾ ਮੁਖੀ ਸੀ ਕੇ ਐਸ ਬਰਾੜ, ਉਸਨੇ ਇੱਕ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਦਰਬਾਰ ਸਾਹਿਬ ਦਾ ਨਕਸ਼ਾ ਰੱਖਿਆ ਗਿਆ, ਕਿਸ ਜਗ੍ਹਾ ਤੋਂ ਫੌਜਾਂ ਅੰਦਰ ਜਾਣਗੀਆਂ, ਕਿਸ ਜਗ੍ਹਾ ਤੋਂ ਟੈਂਕ ਅੰਦਰ ਜਾਣਗੇ, ਸਾਰੇ ਆਪਣੇ ਜਿਹੜੀ ਮਿਲਟਰੀ ਦੇ ਅਫਸਰਾਂ ਨੂੰ ਸਮਝਾਇਆ ਜਾ ਰਿਹਾ ਸੀ। ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਆਪਾਂ ਹਮਲਾ ਕਰਾਂਗੇ ਤੇ ਦੁਪਹਿਰ ਦੀ ਰੋਟੀ ਜਿਹੜੀ ਫਿਰ ਦਿੱਲੀ ਜਾ ਕੇ ਖਾਣੀ, ਦੋ ਘੰਟਿਆਂ ਦੇ ਵਿੱਚ ਆਪਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਾਂ ਇਹਨਾਂ ਨੂੰ ਸ਼ਹੀਦ ਕਰ ਦਿਆਂਗੇ, ਖਤਮ ਕਰ ਦਿਆਂਗੇ। ਪਰ ਉਹਨਾਂ ਨੂੰ ਕੀ ਪਤਾ ਸੀ, ਜਿਹੜੇ ਦੋ ਢਾਈ ਘੰਟੇ ਦੀ ਗੱਲ ਕਰਦੇ ਸੀ, ਢਾਈ ਤਿੰਨ ਘੰਟੇ ਦਿਨ ਲੱਗ ਗਏ।
ਉੱਥੇ ਸਾਧ ਸੰਗਤ ਜੀ, ਉਸ ਸਮੇਂ ਦਾ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ, ਜਿਹਦਾ ਨਾਮ ਗੁਰਦੇਵ ਸਿੰਘ ਬਰਾੜ ਲਿਖਿਆ, ਕੁਲਦੀਪ ਬਰਾੜ ਉਹਨੂੰ ਪੁੱਛਦਾ ਹੈ, ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਸੰਤ ਭਿੰਡਰਾਂ ਵਾਲੇ ਆਤਮ ਸਮਰਪਣ ਕਰ ਦੇਣਗੇ? ਉਹ ਕਹਿਣ ਲੱਗਾ, ਜੇ ਮੇਰੇ ਕੋਲ ਪੁੱਛਦੇ ਹੋ, ਉਹ ਕਿਸੇ ਵੀ ਹਾਲਾਤ ਦੇ ਵਿੱਚ ਉਹ ਆਤਮ ਸਮਰਪਣ ਨਹੀਂ ਕਰਨਗੇ, ਸ਼ਹੀਦ ਹੋ ਜਾਣਗੇ, ਨਾ ਤੁਹਾਡੀ ਫੌਜ ਦੇ ਹੱਥ ਆਉਣਗੇ। ਬੜਾ ਗੁੱਸਾ ਚੜ੍ਹਿਆ ਉਹਨੂੰ। ਇੱਥੋਂ ਤੱਕ ਹੋਇਆ ਸਾਧ ਸੰਗਤ ਜੀ, ਉਸੇ ਦਿਨ ਹੀ ਉਸ ਡਿਪਟੀ ਕਮਿਸ਼ਨਰ ਨੂੰ ਅੰਮ੍ਰਿਤਸਰ ਤੋਂ ਹਟਾ ਦਿੱਤਾ ਗਿਆ ਸੀ ਤਿੰਨ ਜੂਨ ਵਾਲੇ। ਸਾਰੇ ਪਾਸੇ ਫੌਜ ਹੀ ਫੌਜ, ਅੰਦਰ ਵੀ ਦਰਬਾਰ ਸਾਹਿਬ ਦੇ ਵਿੱਚ ਸੰਗਤਾਂ ਦੀ ਤਾਦਾਦ ਬਹੁਤ ਗਿਣਤੀ ਦੇ ਵਿੱਚ ਸੀ। ਫਿਰ ਕਰਫਿਊ ਲਾ ਦਿੱਤਾ ਗਿਆ, ਪੂਰੇ ਪੰਜਾਬ ਦੇ ਵਿੱਚ ਕਰਫਿਊ ਲੱਗ ਗਿਆ, ਪੱਤਰਕਾਰ ਭੇਜੇ ਗਏ। ਸੰਤ ਬਾਬਾ ਜਰਨੈਲ ਸਿੰਘ ਨੇ ਆਖਿਆ ਸੀ, ਸਾਨੂੰ ਪਤਾ ਹੈ ਅੱਜ ਦੀ ਜਿਹੜੀ ਰਾਤ ਆਏਗੀ ਨਾ, ਇਹ ਜ਼ਰੂਰ ਇਸ ਸਰਕਾਰ ਦੇ ਇਹ ਜਿਹੜੀ ਫੌਜ ਭੇਜੀ ਗਈ ਆ, ਇਹ ਜ਼ਰੂਰ ਹਮਲਾ ਕਰਨਗੇ। ਤੇ ਇਸੇ ਤਰ੍ਹਾਂ ਪੱਤਰਕਾਰਾਂ ਨੇ ਜਨਰਲ ਸੁਬੇਗ ਸਿੰਘ ਨੂੰ ਪੁੱਛਿਆ ਸੀ। ਸਾਧ ਸੰਗਤ ਜੀ, ਜਨਰਲ ਸੁਬੇਗ ਸਿੰਘ ਜੀ ਉਹ ਹੋਏ ਆ ਜਿਨ੍ਹਾਂ ਦੀ ਅਗਲੇ ਆਪਣੇ ਦਿਨਾਂ ਵਿੱਚ ਵਿਚਾਰ ਕਰਨੀ ਆ, ਜਿਨ੍ਹਾਂ ਨੇ ਬੰਗਲਾਦੇਸ਼ ਦੀ ਲੜਾਈ ਵਿੱਚ ਸੱਠ ਹਜ਼ਾਰ ਦੁਸ਼ਮਣਾਂ ਦੇ ਫੌਜੀਆਂ ਦੇ ਹੱਥ ਖੜ੍ਹੇ ਕਰਾਤੇ ਸਨ। ਤੇ ਉਹਨਾਂ ਨੂੰ ਪੱਤਰਕਾਰ ਪੁੱਛਦੇ ਆ ਵੀ ਤੁਸੀਂ ਹੁਣ ਫੌਜ ਹਮਲਾ ਕਰੇਗੀ ਹਿੰਦੁਸਤਾਨ ਦੀ, ਕੀ ਤੁਸੀਂ ਆਪਣੀ ਫੌਜ ਦੇ ਵਿਰੋਧ ਵਿੱਚ ਖੜੋਗੇ? ਕਹਿਣ ਲੱਗੇ ਬਿਲਕੁਲ। ਤੁਸੀਂ ਸਹੁੰ ਖਾਧੀ ਸੀ ਕਿ ਆਪਣੇ ਦੇਸ਼ ਦੇ ਪ੍ਰਤੀ ਮੈਂ ਵਫਾਦਾਰ ਰਵਾਂਗਾ। ਤੇ ਪੱਤਰਕਾਰਾਂ ਨੂੰ ਜਨਰਲ ਸੁਬੇਗ ਸਿੰਘ ਨੇ ਆਖਿਆ ਸੀ, ਮੈਂ ਜਿਹਦੀ ਸਹੁੰ ਖਾਧੀ ਸੀ ਨਾ ਦੇਸ਼ ਦੀ ਖਾਤਰ, ਜਿਹਦੀ ਸਹੁੰ ਖਾਧੀ ਸੀ ਉਹ ਵੱਡਾ ਹੈ, ਉਹ ਮੇਰਾ ਗੁਰੂ ਵੱਡਾ, ਗੁਰੂ ਗ੍ਰੰਥ ਸਾਹਿਬ ਵੱਡਾ ਹੈ, ਨਾ ਕਿ ਜਿਹਦੀ ਸਹੁੰ ਖਾਧੀ ਉਹ ਵੱਡਾ ਹੈ। ਦੇਸ਼ ਬਾਅਦ ਵਿੱਚ ਹੈ, ਪਹਿਲਾਂ ਮੇਰਾ ਗੁਰੂ ਹੈ। ਤੇ ਆਪਣਾ ਆਪ ਨਿਛਾਵਰ ਕਰ ਦਿਆਂਗੇ, ਪਰ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਅਸੀਂ ਟੈਂਕ ਨਹੀਂ ਪਹੁੰਚਣ ਦਿਆਂਗੇ। ਤੇ ਇੱਦਾਂ ਦੇ ਉਸ ਸਮੇਂ ਦੇ ਲੋਕਾਂ ਦੇ ਉਹ ਸੋਚ ਸੀ ਉਹਨਾਂ ਦੀ। ਸ਼ਹੀਦ ਭਾਈ ਅਮਰੀਕ ਸਿੰਘ ਜੀ, ਅੱਜ ਆਪਾਂ ਵਿਚਾਰ ਉਹਨਾਂ ਦੀ ਕਰਨੀ ਹੈ ਜਿਹੜੇ ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਜਿਹਨਾਂ ਦੀ ਸ਼ਹਾਦਤ ਹੋਈ ਹੈ।
ਹੁਣ ਉਹ ਤਾਂ ਅੱਤਵਾਦੀ ਨਹੀਂ ਸੀ ਨਾ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਪਰ ਇੰਨੀ ਲੰਬੇਰੀ ਸੋਚ ਦੇ ਮਾਲਕ ਸਨ ਜਿਹੜੇ ਪੰਥ ਨੂੰ ਅੱਗੇ ਰੱਖਣ ਵਾਲੇ ਮਹਾਨ ਸ਼ਖਸੀਅਤ। ਕੱਲ੍ਹ ਆਪਾਂ ਵਿਚਾਰ ਕੀਤੀ ਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਵੱਡੇ ਸੁਪੁੱਤਰ ਭਾਈ ਅਮਰੀਕ ਸਿੰਘ ਜੀ ਉਸ ਸਮੇਂ All India Sikh Student Federation ਦੇ ਪ੍ਰਧਾਨ ਸਨ ਤੇ ਉਹਨਾਂ ਦਾ ਪਰਿਵਾਰ ਉੱਥੇ ਪਹੁੰਚਿਆ ਹੋਇਆ ਸੀ ਤੇ ਉਹਨਾਂ ਨੇ ਆਪਣੀ ਮਾਤਾ ਦੇ ਨਾਲ ਗੱਲਾਂ ਕੀਤੀਆਂ। ਆਪਣੀ ਘਰਵਾਲੀ ਨੂੰ ਆਖਿਆ ਵੀ ਕਰਫਿਊ ਦੇ ਵਿੱਚ ਢਿੱਲ ਮਿਲਦੀ ਤੇ ਤੁਸੀਂ ਬੱਚਿਆਂ ਨੂੰ ਲੈ ਕੇ ਚਲੇ ਜਾਓ, ਅਸੀਂ ਤਾਂ ਹੁਣ ਜੋ ਸੇਵਾ ਵਾਸਤੇ ਆਏ ਸੀ ਉਹ ਸਾਡੀ ਸੇਵਾ ਹੁਣ ਗੁਰੂ ਰਾਮਦਾਸ ਜੀ ਲੈਣਗੇ। ਉਸ ਸਮੇਂ ਦੇ ਵਿੱਚ ਕਹਿੰਦੇ ਬੱਚੀ ਬੜੀ ਛੋਟੀ ਸੀ ਤੇ ਬੱਚੀ ਬਹੁਤ ਰੋ ਰਹੀ ਹੈ। ਆਪਣੀ ਜੇਬ ਦੇ ਵਿੱਚੋਂ ਕੱਢ ਕੇ ਉਹਨੂੰ ਪੈਨ ਦਿੱਤਾ ਤੇ ਬੱਚੀ ਫਿਰ ਵੀ ਚੁੱਪ ਨਹੀਂ ਹੋਈ। ਉਸ ਸਮੇਂ ਪੰਜ ਦਸ ਰੁਪਈਏ ਬਹੁਤ ਹੁੰਦੇ ਸਨ। ਫਿਰ ਪੰਜ ਰੁਪਈਏ ਦਾ ਇੱਕ ਨੋਟ ਕੱਢ ਕੇ ਆਪਣੀ ਜੇਬ ਦੇ ਵਿੱਚੋਂ ਭਾਈ ਅਮਰੀਕ ਸਿੰਘ ਨੇ ਫੜਾ ਦਿੱਤਾ ਤੇ ਬੱਚੀ ਨੇ ਨੋਟ ਫੜ ਲਿਆ, ਰੋਂਦੇ ਰੋਂਦੇ ਸੌਂ ਗਈ। ਉਸੇ ਵੇਲੇ ਬੱਚੀ ਦੇ ਹੱਥ ਦੇ ਵਿੱਚ, ਸੁੱਤੀ ਦੇ ਹੱਥ ਵਿੱਚੋਂ ਭਾਈ ਅਮਰੀਕ ਸਿੰਘ ਨੇ ਪੰਜ ਰੁਪਈਏ ਕੱਢ ਲਏ ਤੇ ਕਿਸੇ ਸਿੱਖ ਨੇ ਸਿੰਘ ਨੇ ਪੁੱਛਿਆ, ਕਹਿਣ ਲੱਗਾ ਭਾਈ ਸਾਹਿਬ ਰਹਿਣ ਦਿਓ ਬੱਚੀ ਦੇ ਹੱਥ ਦੇ ਵਿੱਚ। ਕਹਿਣ ਲੱਗੇ ਪੈਸੇ ਮੇਰੇ ਨਹੀਂ ਆ, ਇਹ ਪੈਸੇ ਕੌਮ ਦੇ ਦਿੱਤੇ ਹੋਏ ਆ, ਇਹ ਸੰਘਰਸ਼ ਦੇ ਪੈਸੇ ਆ ਤੇ ਮੈਂ ਆਪਣੇ ਬੱਚਿਆਂ ਤੇ ਨਹੀਂ ਖਰਚ ਕਰਨਾ। ਤੇ ਕਿੰਨੀ ਲੰਬੇਰੀ ਸੋਚ ਸੀ ਉਹਨਾਂ ਲੋਕਾਂ ਦੀ। ਤੇ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਅੱਜ ਆਪਾਂ ਗੱਲ ਕਰਨੀ ਆ, ਅਠਾਰਾਂ ਦਿਨ ਦਾ ਸ਼ਹੀਦ ਹੋਇਆ ਭਾਈ ਮਨਪ੍ਰੀਤ ਸਿੰਘ ਇਸ ਘੱਲੂਘਾਰੇ ਦੇ ਵਿੱਚ। ਮੁੱਢ ਦੇ ਵਿੱਚ ਆਪਾਂ ਜੇ ਇਤਿਹਾਸ ਪੜ੍ਹੀਏ, ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਜਰਵਾਣਿਆਂ ਨੇ ਬਹੁਤ ਜ਼ੋਰ ਲਾਇਆ। ਉੱਥੇ ਦਾਦੀ ਤੋਂ ਬਗੈਰ ਤਾਂ ਹੋਰ ਕੋਈ ਹੈ ਹੀ ਨਹੀਂ ਸੀ ਨਾ। ਔਰ ਦਾਦੀ ਨੂੰ ਵੀ ਕਚਹਿਰੀ ਵਿੱਚ ਨਹੀਂ ਬੁਲਾਇਆ ਗਿਆ, ਦਾਦੀ ਨੂੰ ਠੰਡੇ ਬੁਰਜ ਤੇ ਹੀ ਰੱਖਿਆ ਸੀ ਕਿ ਬੱਚੇ ਡਰ ਜਾਣਗੇ, ਬੱਚੇ ਘਬਰਾ ਜਾਣਗੇ। ਪਤਾ ਨਹੀਂ ਸੀ ਇਹਨਾਂ ਨੂੰ, ਇਹ ਨਹੀਂ ਪਤਾ ਸੀ ਕਿ ਬੱਚੇ ਗੁਰੂ ਗੋਬਿੰਦ ਸਿੰਘ ਦੇ ਆ, ਇਹ ਲਾਲ ਗੁਰੂ ਗੋਬਿੰਦ ਸਿੰਘ ਦੇ, ਇਹ ਡਰਨ ਵਾਲੇ ਨਹੀਂ ਆ, ਇਹ ਕੱਟ ਜਾਣਗੇ ਪਰ ਝੁਕਣਗੇ ਨਹੀਂ, ਨਾ ਝੁਕੇ ਸਨ। ਆਪਣੇ ਆਪ ਨੂੰ ਸ਼ਹੀਦ ਕਰਾ ਲਿਆ, ਸਿੱਖ ਕੌਮ ਦੀਆਂ ਨੀਹਾਂ ਮਜ਼ਬੂਤ ਕਰ ਦਿੱਤੀਆਂ। ਫਿਰ ਹੋਰ ਆਪਾਂ ਅੱਗੇ ਚੱਲੀਏ ਇਤਿਹਾਸ ਦੇ ਵਿੱਚ, ਜਿਸ ਵੇਲੇ ਸਤਾਰਾਂ ਸੌ ਸੋਲਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਦੇ ਵਿੱਚ ਰੋਜ਼ ਇੱਕ ਸੌ ਸਿੰਘ ਸ਼ਹੀਦ ਕੀਤਾ ਜਾਂਦਾ ਹੈ। ਇੱਕੋ ਪੁੱਛਿਆ ਜਾਂਦਾ, ਤੁਹਾਨੂੰ ਇਸਲਾਮ ਕਬੂਲ ਹੈ? ਕੋਈ ਵੀ ਨਹੀਂ ਕਹਿੰਦਾ। ਲਾਈਨ ਲੱਗੀ ਹੋਈ ਹੈ, ਕੋਈ ਵੀ ਨਹੀਂ ਕਹਿੰਦਾ। ਤੇ ਇੱਕ ਬੱਚੇ ਦੀ ਵਾਰੀ ਆਉਂਦੀ ਹੈ ਤੇ ਉਹਦੀ ਮਾਂ ਪਤਾ ਨਹੀਂ ਕਿਸ ਤਰ੍ਹਾਂ ਬਾਹੋ ਦਾਹੀ ਭੱਜ ਭੱਜ ਕੇ ਪੰਜਾਬ ਤੋਂ ਦਿੱਲੀ ਪਹੁੰਚਦੀ ਹੈ। ਉਹਨੇ ਆਖਿਆ ਕਿ ਮੇਰੇ ਬੱਚੇ ਨੂੰ ਇਹ ਸਿਪਾਹੀ ਬਿਨਾਂ ਮਤਲਬ ਤੋਂ ਫੜ ਕੇ ਲਿਆਏ ਆ, ਮੇਰੇ ਬੱਚੇ ਨੂੰ ਛੱਡ ਦਿਓ, ਮੇਰੇ ਬੱਚੇ ਦਾ ਕਸੂਰ ਨਹੀਂ ਹੈ। ਜਾ ਕੇ ਲੋਕਾਂ ਨਾਲ ਗੱਲ ਕੀਤੀ, ਲੋਕਾਂ ਨੇ ਸਿਪਾਹੀਆਂ ਕੋਲ ਭੇਜ ਦਿੱਤਾ। ਸਿਪਾਹੀ ਕਹਿੰਦੇ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ, ਤੂੰ ਬਾਦਸ਼ਾਹ ਫਰੁਖਸੀਅਰ ਬੈਠਾ ਹੈ, ਜਾ ਕੇ ਉਹਨਾਂ ਨਾਲ ਗੱਲ ਕਰ। ਤੇ ਜਦੋਂ ਬਾਦਸ਼ਾਹ ਦੇ ਸਾਹਮਣੇ ਗਈ, ਉਸ ਮਾਂ ਦੀ ਮਮਤਾ ਸੀ, ਮਾਂ ਦਾ ਤਰਲਾ ਸੀ, ਬਾਦਸ਼ਾਹ ਨੂੰ ਕਹਿਣ ਲੱਗੀ, ਮੇਰਾ ਪੁੱਤ ਸਿੱਖ ਨਹੀਂ ਹੈ, ਉਹਨੂੰ ਗਲਤੀ ਦੇ ਨਾਲ ਤੁਹਾਡੇ ਸਿਪਾਹੀ ਪਕੜ ਕੇ ਲਿਆਏ ਆ। ਹੁਣ ਉਹ ਵੀ ਸੋਚ ਰਹੇ ਆ ਵੀ ਕਿਸੇ ਨੇ ਤਾਂ ਅੱਜ ਤੱਕ ਨਹੀਂ ਕਿਹਾ, ਅਸੀਂ ਜ਼ੋਰ ਲਾ ਲਿਆ, ਕਿਸੇ ਨੇ ਨਹੀਂ ਆਖਿਆ ਕਿ ਮੈਂ ਇਸਲਾਮ ਕਬੂਲ ਕਰਨਾ, ਕਿਸੇ ਨੇ ਨਹੀਂ ਆਖਿਆ ਕਿ ਮੈਂ ਸਿੱਖ ਨਹੀਂ ਹਾਂ। ਅਸੀਂ ਉਸ ਇਤਿਹਾਸ ਦੇ ਵਾਰਸ ਹਾਂ। ਪਰ ਜਦੋਂ ਮੈਂ ਅੱਜ ਦੇਖਦਾ ਨਾ, ਅੱਜ ਦੇ ਆਗੂਆਂ ਵੱਲ ਦੇਖਦਾ, ਤੇ ਉਹ ਫਟਾਫਟ ਲਿਖ ਕੇ ਦਿੰਦੇ ਅਸੀਂ ਸਿੱਖ ਨਹੀਂ ਹਾਂ। ਕੁਰਸੀਆਂ ਦੇ ਬਦਲੇ, ਚੌਧਰਾਂ ਦੇ ਬਦਲੇ ਕਿੱਥੇ ਕਿੱਥੇ ਪਹੁੰਚ ਜਾਂਦੇ ਆ। ਪਰ ਉਹ ਕਿੰਨੀ ਦ੍ਰਿੜਤਾ ਹੋਏਗੀ ਉਹਨਾਂ ਬੱਚਿਆਂ ਦੇ ਵਿੱਚ ਜਿਨ੍ਹਾਂ ਨੂੰ ਇੱਕੋ ਹੀ ਭਰੋਸਾ, ਆਪਣੇ ਮਾਲਕ ਤੇ ਭਰੋਸਾ। ਉਸ ਮਾਂ ਨੂੰ ਕਹਿੰਦਾ ਬਾਦਸ਼ਾਹ ਫਰੁਖਸੀਅਰ ਵੀ ਜੇ ਤੇਰਾ ਪੁੱਤਰ ਕਹਿ ਦੇਵੇ ਤੇ ਅਸੀਂ ਉਹਨੂੰ ਛੱਡ ਦਿਆਂਗੇ। ਮਾਂ ਭੱਜ ਕੇ ਗਈ, ਪੁੱਤਰ ਤੂੰ ਕਹਿ ਦੇ ਮੈਂ ਸਿੱਖ ਨਹੀਂ ਆ। ਉਹਨੇ ਕੀ ਆਖਿਆ ਸੀ? ਕਹਿਣ ਲੱਗਾ, ਤੂੰ ਮੇਰੀ ਮਾਂ ਹੀ ਨਹੀਂ ਹੈ, ਮੇਰੀ ਮਾਂ ਝੂਠ ਬੋਲਦੀ ਹੈ, ਜਿਹੜੀ ਮੈਨੂੰ ਧਰਮ ਤੋਂ ਦੂਰ ਕਰਦੀ ਮੇਰੀ ਮਾਂ ਹੀ ਨਹੀਂ ਹੋ ਸਕਦੀ। ਮਾਂ ਤਾਂ ਉਹ ਹੁੰਦੀ ਹੈ ਜਿਹੜੀ ਧਰਮ ਦੇ ਨਾਲ ਜੋੜਦੀ ਆ, ਇਹ ਤਾਂ ਮੇਰੀ ਮਾਂ ਹੀ ਨਹੀਂ ਹੈ, ਮਾਂ ਮੇਰੀ ਝੂਠ ਬੋਲਦੀ ਹੈ। ਇੱਦਾਂ ਕਿਉਂਕਿ ਜਦੋਂ ਸੇਧ ਆਪਾਂ ਬਾਣੀ ਤੋਂ ਲੈਂਦੇ ਆ ਨਾ, ਕਦੇ ਭਗਤ ਨਾਮਦੇਵ ਜੀ ਦਾ ਸ਼ਬਦ ਪੜ੍ਹ ਕੇ ਦੇਖੋ। ਭਗਤ ਨਾਮਦੇਵ ਜੀ ਨੂੰ ਸਮੇਂ ਦੀ ਹਕੂਮਤ ਨੇ ਕੈਦ ਕਰ ਲਿਆ ਤੇ ਉਹਨਾਂ ਨੇ ਆਖਿਆ ਵੀ ਤੂੰ ਰਾਮ ਰਾਮ ਛੱਡ ਦੇ, ਅੱਲਾ ਅੱਲਾ ਕਿਹਾ ਕਰ। ਉਹ ਕਹਿਣ ਲੱਗਾ, ਮੈਂ ਧੱਕੇ ਨਾਲ ਤਾਂ ਨਹੀਂ ਕਹਿਣਾ, ਧੱਕੇ ਨਾਲ ਨਹੀਂ ਕਹਾਂਗਾ। ਮਾਂ ਪਹੁੰਚ ਗਈ ਉੱਥੇ। ਮਾਂ ਕਹਿੰਦੀ, ਤੈਨੂੰ ਕੀ ਫਰਕ ਪੈਂਦਾ ਵੀ ਤੇਰੇ ਸ਼ਬਦਾਂ ਵਿੱਚ ਹੈ ਕਰੀਮਾ ਰਹੀਮਾ ਅੱਲਾ ਤੂੰ ਗਣੀ, ਤੂੰ ਅੱਲਾ ਅੱਲਾ ਕਰੀ ਜਾ, ਰਾਮ ਰਾਮ ਛੱਡ ਦੇ। ਉਹ ਕਹਿਣ ਲੱਗਾ, ਮਾਂ ਪਿਆਰ ਦੇ ਨਾਲ ਮੈਂ ਸਭ ਕੁਝ ਕਹਾਂਗਾ, ਜੇ ਕੋਈ ਤੁਹਾਨੂੰ ਧੱਕੇ ਨਾਲ ਕਹੇਗਾ ਕਿ ਬੋਲ ਰਾਮ ਤੇ ਮੈਂ ਨਹੀਂ ਬੋਲਾਂ।
ਧੱਕੇ ਨਾਲ ਨਹੀਂ ਬੋਲਾਂਗਾ। ਕਹਿਣ ਲੱਗੇ ਤੂੰ ਮੇਰੀ ਮਾਂ ਨਹੀਂ ਹੈ। ਭਗਤ ਨਾਮਦੇਵ ਜੀ ਦਾ ਸ਼ਬਦ ਆ ਬਾਣੀ ਵਿੱਚ, ਨਾ ਹੋ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪਰੇ ਤੋਂ ਹਰ ਗੁਣ ਗਾ। ਸਰੀਰ ਭਾਵੇਂ ਚਲੇ ਜਾਏ ਪਰ ਮੈਂ ਪਰਮਾਤਮਾ ਦੇ ਹੀ ਗੁਣ ਗਾਇਨ ਕਰਾਂਗਾ। ਇਹ ਸੇਧ ਕਿੱਥੋਂ ਮਿਲਦੀ ਆ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਮਿਲਦੀ। ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ। ਤੇ ਫਿਰ ਦੂਸਰੀ ਤੀਸਰੀ ਉਦਾਹਰਣ ਆਉਂਦੀ ਆ ਬਾਬਾ ਬੰਦਾ ਸਿੰਘ ਬਹਾਦਰ। ਅੱਜ ਵੀ ਤੁਸੀਂ ਜਾਓ, ਕੁਤਬ ਮੀਨਾਰ ਦੇ ਕੋਲ ਮਹਿਰੋਲੀ ਇਲਾਕਾ ਹੈ, ਜਿੱਥੇ ਅੱਜ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਅਸਥਾਨ ਬਣਿਆ, ਗੁਰਦੁਆਰਾ ਸਾਹਿਬ ਬਣਿਆ। ਇੰਨਾ ਤਾਕਤਵਰ ਹੈ ਬਾਬਾ ਬੰਦਾ ਸਿੰਘ ਬਹਾਦਰ, ਤੇ ਉਹਦਾ ਉਹਦੀ ਚੌਂਕੜੀ ਵੀ ਉਹਦੀ ਚੌਂਕੜੀ ਵੀ ਖੋਲ੍ਹਣ ਵਾਸਤੇ ਉਹਦੀਆਂ ਲੱਤਾਂ ਕੱਟਣੀਆਂ ਪਈਆਂ। ਇੰਨਾ ਚੌਂਕੜਾ ਅਟੱਲ ਲਾ ਕੇ ਬੈਠਾ ਸੀ, ਬਾਹਾਂ ਕੱਟੀਆਂ ਗਈਆਂ, ਜਮੂਰਾਂ ਦੇ ਨਾਲ ਮਾਸ ਨੋਚਿਆ ਗਿਆ ਬੰਦਾ ਸਿੰਘ ਬਹਾਦਰ। ਉਹਨੂੰ ਤਸੀਹਾ ਦੇਣ ਵਾਸਤੇ ਉਹਦੇ ਚਾਰ ਸਾਲ ਦੇ ਬੱਚੇ ਦਾ, ਉਹਦੇ ਬੱਚੇ ਦਾ ਨਾਮ ਸੀ ਅਜੇ ਸਿੰਘ, ਉਹਦੇ ਬੱਚੇ ਦੇ ਛਾਤੀ ਦੇ ਵਿੱਚ ਛੁਰਾ ਮਾਰ ਕੇ ਉਹਦਾ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਸੀ ਵੀ ਤੂੰ ਕਹਿ ਕਿ ਇਸਲਾਮ ਕਬੂਲ ਕਰਦਾ ਹੈ। ਉਹ ਕਹਿਣ ਲੱਗੇ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਤੇ ਇਹੀ ਤਾਂ ਉਹ ਪੜ੍ਹਦੇ ਸਨ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਉਹ ਭਾਵਨਾ ਸੀ ਨਾ। ਜਦੋਂ ਸਾਧ ਸੰਗਤ ਜੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੀਬੀਆਂ ਨੂੰ ਕੈਦ ਕੀਤਾ, ਹੁਣ ਸਰਕਾਰ ਨੇ ਹਰੇਕ ਤਰੀਕੇ ਵਰਤਦੀ ਹੈ, ਹਰੇਕ ਸਰਕਾਰ ਹਰੇਕ ਤਰੀਕੇ ਵਰਤਦੀ ਹੈ ਵੀ ਸਿੱਖ ਜਿਹੜੇ ਆ ਮਾਰਿਆਂ ਨਹੀਂ ਮੁੱਕ ਸਕਦੇ। ਉਹਨਾਂ ਨੇ ਆਖਿਆ ਵੀ ਇੱਦਾਂ ਕਰੋ, ਜਿਹੜੀਆਂ ਸਿੱਖਾਂ ਨੂੰ ਪੈਦਾ ਕਰਦੀਆਂ ਨਾ ਮਾਵਾਂ, ਉਹਨਾਂ ਨੂੰ ਖਤਮ ਕਰ ਦਿਓ। ਮੀਰ ਮੰਨੂ ਦੀ ਜੇਲ੍ਹ ਵਿੱਚ ਸੱਤ ਸੌ ਬੀਬੀਆਂ ਨੂੰ ਕੈਦ ਕੀਤਾ ਗਿਆ, ਸੱਤ ਸੌ। ਉਸ ਵੇਲੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਤਸੱਦਦ ਕੀਤਾ ਗਿਆ। ਉਹਨਾਂ ਨੂੰ ਪੁਰਾਣੇ ਆਪ ਜੀ ਸਾਰੇ ਜਾਣਦੇ ਹੋ, ਚੱਕੀ ਹੁੰਦੀ ਸੀ ਪੁਰਾਣੀ, ਚੱਕੀ ਰੱਖ ਦਿੱਤੀ ਮੂਹਰੇ, ਦਾਣੇ ਰੱਖ ਦਿੱਤੇ ਵੀ ਤੁਸੀਂ ਆਟਾ ਤਿਆਰ ਕਰਨਾ। ਬਹੁਤ ਜ਼ੋਰ ਲੱਗਦਾ ਸੀ ਉਹ ਚੱਕੀ ਦੇ ਵਿੱਚ। ਤੇ ਉਹ ਸਾਰਾ ਸਾਰਾ ਦਿਨ ਉਹ ਬੀਬੀਆਂ ਨੇ, ਛੋਟੇ ਛੋਟੇ ਬੱਚੇ ਉਹਨਾਂ ਦੇ ਕੋਲ, ਬੱਚਿਆਂ ਨੂੰ ਗੋਦੀਆਂ ਤੇ ਬਿਠਾਇਆ ਹੋਇਆ, ਬਾਣੀ ਪੜ੍ਹੀ ਜਾ ਰਹੀਆਂ ਹਨ, ਚੱਕੀ ਚਲਾਈ ਜਾ ਰਹੀਆਂ ਹਨ। ਤੇ ਸ਼ਾਮ ਨੂੰ ਅਰਦਾਸ ਕਰਦੀਆਂ ਕਿ ਸਤਿਗੁਰੂ ਮਹਾਰਾਜ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਸਿਪਾਹੀ ਬੜੇ ਹੈਰਾਨ ਹੋਏ ਸੁਣ ਕੇ ਵੀ ਕਿਹੜਾ ਸੁੱਖ ਮਿਲ ਗਿਆ ਇਹਨਾਂ ਨੂੰ, ਇਹ ਤਾਂ ਸਾਰੀ ਦਿਨ ਸਾਰਾ ਦਿਨ ਹੀ ਪਰੇਸ਼ਾਨ ਰਹੀਆਂ। ਤੇ ਉਹਨਾਂ ਨੇ ਜਾ ਕੇ ਦੱਸਿਆ ਮੀਰ ਮੰਨੂ ਨੂੰ, ਤੇ ਉਹਨਾਂ ਕਿਹਾ ਕਿ ਆਪਣੇ ਮੁਰਸ਼ਿਦ ਦੇ ਅੱਗੇ ਅਰਦਾਸ ਕਰਦੀਆਂ ਤੇ ਇੱਦਾਂ ਕਹਿੰਦੀਆਂ ਕਿ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਉਹ ਕਹਿੰਦਾ ਦਾਣੇ ਵਧਾ ਦਿਓ। ਸਾਰੀ ਸਾਰੀ ਰਾਤ ਸੌਣ ਨਹੀਂ ਦਿੱਤਾ।
ਸਵੇਰੇ ਫਿਰ ਬੀਬੀਆਂ ਨੇ ਨਿਤਨੇਮ ਦਾ ਪਾਠ ਕੀਤਾ, ਅਰਦਾਸ ਕੀਤੀ, ਸਤਿਗੁਰੂ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ। ਕਿਹੜਾ ਸੁੱਖ ਸੀ? ਜਦੋਂ ਆਪਾਂ ਅਰਦਾਸ ਕਰਦੇ ਨਾ, ਕਈ ਲੋਕ ਸੋਚਦੇ ਹੋਣਗੇ ਵੀ ਜਿਹੜੇ ਅਸੀਂ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਆਰਾਮ ਕਰਕੇ ਆਏ ਹਾਂ, ਸ਼ਾਇਦ ਭਾਈ ਸਾਹਿਬ ਉਸ ਸੁੱਖ ਦੀ ਗੱਲ ਕਰਦੇ। ਅਰਦਾਸ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ। ਤੇ ਮੀਰ ਮਨੂ ਕਹਿੰਦਾ ਕਿ ਇੱਕ ਦਿਨ ਕਹਿਣ ਕਿ ਅਸੀਂ ਦੁਖੀ ਹਾਂ, ਕਿੰਨਾ ਤਸ਼ੱਦਦ ਕੀਤਾ ਗਿਆ। ਸਾਧ ਸੰਗਤ ਜੀ, ਜਿਹੜੀਆਂ ਮੇਰੀਆਂ ਭੈਣਾਂ ਗਰਭਵਤੀ ਸਨ, ਉਹਨਾਂ ਦੇ ਪੇਟ ਦੇ ਉੱਪਰ ਵੱਡੇ ਵੱਡੇ ਪੱਥਰ ਰੱਖ ਦਿੱਤੇ ਵੀ ਆਉਣ ਵਾਲੀ ਔਲਾਦ ਜਾਂ ਮਰੀ ਹੋਈ ਪੈਦਾ ਹੋਵੇ ਜਾਂ ਲੁੱਲੀ ਲੰਗੜੀ ਪੈਦਾ ਹੋਵੇ। ਇੰਨਾ ਤਸ਼ੱਦਦ ਹੋਇਆ, ਪਰ ਉਹ ਸਾਰਾ ਦਿਨ ਉਸ ਭਾਰ ਨੂੰ ਵੀ ਉਹਨਾਂ ਨੇ ਬਰਦਾਸ਼ਤ ਕੀਤਾ, ਪਰ ਸ਼ਾਮ ਨੂੰ ਅਰਦਾਸ ਕੀਤੀ ਕਿ ਸਤਿਗੁਰੂ ਆਪ ਜੀ ਦੇ ਭਾਣੇ ਵਿੱਚ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਰਾਤ ਨਿਕਲ ਗਈ, ਸਵੇਰੇ ਫਿਰ ਨਿਤਨੇਮ ਕੀਤਾ। ਉਹਨਾਂ ਨੇ ਤਸ਼ੱਦਦ ਇੰਨਾ ਕੀਤਾ ਵੀ ਇਹ ਕਹਿਣ ਜ਼ੁਬਾਨ ਦੇ ਨਾਲ ਕਿ ਅਸੀਂ ਦੁਖੀ ਹਾਂ, ਉਹਨਾਂ ਦੇ ਬੱਚਿਆਂ ਨੂੰ ਗੋਦੀਆਂ ਦੇ ਵਿੱਚੋਂ ਖੋਹ ਲਿਆ, ਛੋਟੇ ਛੋਟੇ ਬੱਚਿਆਂ ਨੂੰ, ਬੱਚਿਆਂ ਦੇ ਟੁਕੜੇ ਕਰ ਦਿੱਤੇ। ਤੁਸੀਂ ਫੋਟੋਆਂ ਦੇਖਦੇ ਹੋ, ਬੱਚਿਆਂ ਦੇ ਟੁਕੜੇ ਕਰਕੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ, ਪਰ ਫਿਰ ਵੀ ਕਹਿੰਦੀਆਂ ਆਪਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਇੱਕ ਨੂੰ ਬੱਚਾ ਉੱਪਰ ਸਿੱਟਦਾ ਸੀ, ਦੂਸਰਾ ਨੇਜੇ ਨਾਲ ਟੰਗ ਲੈਂਦਾ ਸੀ। ਕਿਹੜਾ ਸੁੱਖ ਸੀ? ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜੇ ਆਪਾਂ ਕਹਿੰਦੇ ਨਾ ਇਹ ਇਤਿਹਾਸ ਹੈ, ਪੁਰਾਣਾ ਹੈ, ਅੱਜ ਦੇ ਸਿੱਖਾਂ ਦਾ ਇਤਿਹਾਸ ਪੜ੍ਹ ਲਓ ਜੋ ਆਪਾਂ ਵਿਚਾਰ ਕਰ ਰਹੇ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਫਿਰ ਦੁਹਰਾ ਰਿਹਾ। ਭਗਤ ਪੂਰਨ ਸਿੰਘ ਨੇ ਲਿਖਿਆ, ਇੱਕ ਕਮਰੇ ਦੇ ਵਿੱਚ ਜਿਹੜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਕਮਰੇ ਪਰਕਰਮਾ 'ਚ ਇੱਕ ਇੱਕ ਕਮਰੇ ਵਿੱਚ ਪੰਜਾਹ ਪੰਜਾਹ ਬੰਦਿਆਂ ਨੂੰ ਬੰਦ ਕੀਤਾ। ਗਰਮੀ ਦਾ ਮੌਸਮ, ਲਾਈਟ ਬੰਦ ਹੈ, ਪਾਣੀ ਪੀਣ ਵਾਸਤੇ ਨਹੀਂ ਹੈ। ਇੱਕ ਬੱਚਾ ਆਪਣੀ ਦਾਦੀ ਦੇ ਨਾਲ ਆਇਆ ਸੀ। ਅੱਜ ਦਾ ਦਿਨ ਗੁਰੂ ਅਰਜਨ ਸਾਹਿਬ ਜੀ ਦੇ ਸ਼ਹਾਦਤ ਦਾ ਦਿਨ, ਨਮਸਕਾਰ ਕਰਨ ਆਏ ਗੁਰੂ ਗ੍ਰੰਥ ਸਾਹਿਬ ਨੂੰ, ਚੁੱਕ ਕੇ ਉਹਨਾਂ ਨੂੰ ਵੀ ਬੰਦ ਕਰ ਦਿੱਤਾ। ਹੁਣ ਬੱਚਾ ਛੋਟਾ ਜਿਹਾ ਸੀ, ਚਾਰ ਪੰਜ ਸਾਲ ਦਾ, ਤੇ ਉਹ ਮੰਗ ਕਰ ਰਿਹਾ ਮੈਨੂੰ ਪਾਣੀ ਚਾਹੀਦਾ ਹੈ, ਦਾਦੀ ਮਾਂ ਮੈਨੂੰ ਪਾਣੀ ਲਿਆ ਕੇ ਦੇ। ਦਾਦੀ ਨੇ ਆਪਣੀ ਜਾਨ ਤੇ ਖੇਲਿਆ, ਉਸ ਕਮਰੇ ਚੋਂ ਭੱਜ ਕੇ ਪਰਕਰਮਾ ਤੋਂ ਸਿੱਧੀ ਸਰੋਵਰ ਦੇ ਕੋਲ ਚਲੇ ਗਈ। ਜਦੋਂ ਸਰੋਵਰ ਦੇ ਕੋਲ ਗਈ, ਜਦੋਂ ਸਰੋਵਰ ਦੇ ਵਿੱਚੋਂ ਬੁੱਕ ਭਰਿਆ ਤੇ ਉਹ ਲਾਲ ਸੀ, ਪੂਰਾ ਖੂਨ ਦੇ ਨਾਲ ਭਰਿਆ, ਕਈ ਲਾਸ਼ਾਂ ਵਿੱਚ ਸਿੱਟੀਆਂ ਹੋਈਆਂ ਸੀ। ਛੱਡ ਕੇ ਆ ਗਈ। ਦੋ ਸਿਪਾਹੀ ਆ ਰਹੇ ਸਨ, ਉਹਨਾਂ ਨੂੰ ਕਹਿੰਦੀ ਹੈ ਕਿ ਮੇਰੇ ਬੱਚੇ ਨੂੰ ਬਹੁਤ ਪਿਆਸ ਲੱਗੀ ਹੈ, ਉਹਨੂੰ ਪਾਣੀ ਪਿਲਾ ਦਿਓ। ਤੇ ਦੂਸਰੇ ਸਨ ਫੌਜੀ ਸਨ, ਉਹਨਾਂ ਆਖਿਆ ਬੁੜੀਏ ਤੇਰੇ ਬੱਚੇ ਕੋ ਪਾਣੀ ਚਾਹੀਏ, ਹਮ ਦੇਤੇ ਹੈਂ। ਬੜੀ ਖੁਸ਼ ਹੋਈ, ਲਿਆ ਬੱਚੇ ਕੋ ਲੈ ਕੇ ਆ। ਉਹ ਬੱਚੇ ਨੂੰ ਲੈ ਗਈ, ਤਿੰਨ ਚਾਰ ਸਾਲ ਦਾ ਬੱਚਾ ਸੀ। ਭਗਤ ਪੂਰਨ ਸਿੰਘ ਨੇ ਲਿਖਿਆ, ਕਹਿੰਦੇ ਉਸ ਫੌਜੀ ਨੇ ਉਸ ਬੱਚੇ ਨੂੰ ਲੱਤਾਂ ਤੋਂ ਫੜ ਕੇ ਪਰਕਰਮਾ ਦੇ ਫਰਸ਼ ਤੇ ਇੰਨੀ ਜ਼ੋਰ ਦੀ ਮਾਰਿਆ ਤੇ ਬੱਚੇ ਦਾ ਪੂਰਾ ਸਰੀਰ ਖੁੱਲ੍ਹ ਗਿਆ, ਚੀਥੜੇ ਉੱਡ ਗਏ ਉਸ ਦੇ। ਤੇ ਕੀ ਕਸੂਰ ਸੀ ਉਹਨਾਂ ਦਾ? ਤੇ ਫਿਰ ਭਗਤ ਪੂਰਨ ਸਿੰਘ ਨੇ ਤਾਂ ਜੋ ਪਦਮ ਸ਼੍ਰੀ ਮਿਲਿਆ ਸੀ ਤਾਂ ਸੱਤ ਤਰੀਕ ਨੂੰ ਵਾਪਸ ਕਰ ਦਿੱਤਾ। ਮੈਂ ਮੈਂ ਇਸ ਦੇਸ਼ ਦਾ, ਜਿਹਨੂੰ ਅਸੀਂ ਆਪਣਾ ਦੇਸ਼ ਕਹਿੰਦੇ ਹਾਂ, ਜਿਸ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਨੇ ਪਚਾਸੀ ਪਰਸੈਂਟ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਨਾਲ ਇਹ ਹਸ਼ਰ ਹੋ ਰਿਹਾ ਹੈ, ਉਹਨਾਂ ਦੇ ਬੱਚਿਆਂ ਨਾਲ ਇਹ ਹਸ਼ਰ ਹੋ ਰਿਹਾ ਹੈ, ਤੇ ਅਸੀਂ ਕਾਹਦਾ ਦੇਸ਼ ਕਹੀਏ ਇਹਨੂੰ? ਜਿਹੜੀ ਮੈਂ ਗੱਲ ਕਰ ਰਿਹਾ, ਅਠਾਰਾਂ ਦਿਨ ਦਾ ਬੱਚਾ ਸ਼ਹੀਦ ਹੋਇਆ। ਸੰਤ ਬਾਬਾ ਜਰਨੈਲ ਸਿੰਘ ਦਾ ਪੀਏ ਸੀ ਭਾਈ ਰਛਪਾਲ ਸਿੰਘ, ਤੇ ਉਹਨਾਂ ਦੀ ਘਰਵਾਲੀ ਪ੍ਰਕਾਸ਼ ਪ੍ਰੀਤਮ ਕੌਰ, ਜੋ ਅੱਜ ਵੀ ਹਨ ਮਾਤਾ ਜੀ। ਉਹਨਾਂ ਦੇ ਇੱਕ ਬੱਚਾ ਹੋਇਆ ਸੀ ਉੱਨੀ ਮਈ ਨੂੰ, ਉੱਨੀ ਮਈ ਉੱਨੀ ਸੌ ਚੁਰਾਸੀ ਨੂੰ, ਤੇ ਨਾਲ ਹੀ ਰਹਿੰਦੇ ਸੀ, ਸੰਤ ਜੀ ਦੇ ਨਾਲ ਹੀ ਰਹਿੰਦੇ ਸਨ। ਤੇ ਬੱਚੇ ਦਾ ਨਾਮ ਰੱਖਿਆ ਮਨਪ੍ਰੀਤ ਸਿੰਘ। ਤੇ ਇੱਧਰ ਇੱਕ ਤਰੀਕ ਤੋਂ ਫੌਜ ਨੇ ਘੇਰਾ ਪਾ ਲਿਆ। ਜਿੱਥੇ ਆਪਾਂ ਜਾਂਦੇ ਨਾ ਦਰਬਾਰ ਸਾਹਿਬ, ਜਦੋਂ ਜਿੱਥੋਂ ਪ੍ਰਸ਼ਾਦ ਲੈਂਦੇ ਆਪਾਂ, ਪਰਚੀ ਮਿਲਦੀ ਆ, ਕੜਾਹ ਪ੍ਰਸ਼ਾਦ ਲੈਂਦੇ, ਉਹਦੇ ਨਾਲ ਹੀ ਗਠੜੀ ਘਰ ਹੈ। ਗਠੜੀ ਘਰ ਉੱਪਰ ਕਮਰੇ ਹੁੰਦੇ ਸੀ ਪਹਿਲੋਂ। ਉਸ ਕਮਰੇ ਦੇ ਵਿੱਚ, ਗਠੜੀ ਘਰ ਦੇ ਉੱਪਰ ਕਮਰਾ ਸੀ, ਉਹਦੇ ਵਿੱਚ ਬੀਬੀ ਸੀ, ਬੀਬੀ ਪ੍ਰੀਤਮ ਕੌਰ। ਉਹ ਕਿ ਦੱਸਦੀ ਹੈ, ਕਹਿੰਦੀ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ। ਉਧਰੋਂ ਸੰਤ ਜੀ ਦੀ ਸੁਨੇਹਾ ਆਇਆ ਤੇ ਰਛਪਾਲ ਸਿੰਘ ਉਧਰ ਚਲੇ ਗਏ ਅਕਾਲ ਤਖਤ ਸਾਹਿਬ। ਤੇ ਕਹਿੰਦੇ ਹਨ ਜ਼ਾਲਮਾਂ ਨੇ ਦੇਖਿਆ ਵੀ ਇਸ ਕਮਰੇ ਵਿੱਚ ਕੋਈ ਹੈ, ਦੂਰੋਂ ਹੀ ਇੰਨਾ ਬਰਸਟ ਮਾਰਿਆ ਗੰਨ ਦਾ ਤੇ ਬੱਚੇ ਦਾ ਪੂਰਾ ਖੋਪੜਾ ਖੁੱਲ੍ਹ ਗਿਆ ਸੀ। ਕਹਿੰਦੀ ਮੇਰੀ ਕਿੱਦਾਂ ਜਾਨ ਬਚੀ ਹੈ, ਮੈਂ ਡਿੱਗ ਪਈ ਤੇ ਬੱਚੇ ਨੂੰ ਲੈ ਕੇ ਥੱਲੇ ਆਈ। ਰਛਪਾਲ ਸਿੰਘ ਕਹਿੰਦੇ ਮੈਂ ਆ ਗਿਆ। ਪਰ ਇੱਦਾਂ ਦੇ ਉਹ ਸ਼ਹੀਦ ਹੋਏ ਆ ਅਠਾਰਾਂ ਅਠਾਰਾਂ ਦਿਨ ਦੇ। ਇੱਕ ਤਿੰਨ ਸਾਲ ਦਾ ਬੱਚਾ ਸੀ ਨੌਜਵਾਨ, ਛੋਟਾ ਜਿਹਾ ਬੱਚਾ, ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਮਤਲਬ ਅਣਗਿਣਤ ਜਿਹੜੇ ਤਸ਼ੱਦਦ ਕੀਤਾ ਗਿਆ, ਜਿਹੜੇ ਹਥਿਆਰਬੰਦ ਸਨ। ਅੱਜ ਸਰਕਾਰ ਵੀ ਲਿਖਦੀ ਹੈ ਵੀ ਦੋ ਸੌ, ਢਾਈ ਸੌ, ਤਿੰਨ ਸੌ ਤੋਂ ਵੱਧ ਸਿੱਖ ਨਹੀਂ ਸਨ, ਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸ਼ਹੀਦ ਕੀਤੇ ਗਏ। ਕੌਣ ਕੀਤੇ ਗਏ? ਜਿਹੜੇ ਗੁਰੂ ਅਰਜਨ ਸਾਹਿਬ ਜੀ ਦਾ ਸ਼ਹਾਦਤ ਦਾ ਦਿਨ ਅੱਜ ਦਾ ਦਿਨ ਸੀ, ਸ਼ਹੀਦੀ ਦਿਨ ਮਨਾਉਣ ਆਈ ਸੰਗਤ। ਦੇਖੋ ਕਿੰਨੀ ਸੋਚ ਸਰਕਾਰ ਦੀ ਗੰਦੀ ਸੀ ਵੀ ਜਿੱਦਣ ਕਰਫਿਊ ਲੱਗਾ ਰਾਤ ਨੂੰ ਖੋਲ੍ਹ ਦਿੱਤਾ, ਸੰਗਤ ਆ ਰਹੀ ਹੈ, ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ। ਮਤਲਬ ਉਹਨਾਂ ਦਾ ਨੀਅਤ ਜਿਹੜੀ ਸੀ ਵੀ ਸੰਗਤ ਇਕੱਠੇ ਹੀ ਅੱਧਾ ਪੰਜਾਬ ਖਤਮ ਕਰ ਦਿਆਂਗੇ, ਇੰਨੀ ਸੰਗਤ ਆਉਂਦੀ ਹੈ। ਤੇ ਸਾਡੇ ਨਾਲ ਜੋ ਬੀਤਿਆ ਇਹ ਤਾਂ ਅਸੀਂ ਕਦੇ ਭੁੱਲ ਨਹੀਂ ਸਕਦੇ। ਚਾਲੀ ਸਾਲ ਅੱਜ ਹੋ ਗਏ ਆ, ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਚੌਵੀ ਹੋ ਗਏ।
ਚਾਲੀ ਸਾਲ ਰਹੇ। ਜਿਹੜੇ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨਾ, ਇਤਿਹਾਸ ਅਸੀਂ ਉੱਦਾਂ ਨਹੀਂ ਖਤਮ ਹੋ ਸਕਦੇ। ਜਦੋਂ ਅਸੀਂ ਭੁੱਲ ਜਾਂਦੇ, ਆਪਣੇ ਇਤਿਹਾਸ ਨੂੰ ਭੁੱਲ ਜਾਂਦੇ ਹਾਂ ਔਰ ਸਾਨੂੰ ਭੁਲਾਇਆ ਜਾ ਰਿਹਾ, ਪਰ ਨਹੀਂ, ਜੇ ਯਾਦ ਰੱਖੋਗੇ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਕੌਮ ਜਿਹੜੀ ਹਮੇਸ਼ਾ, ਕਿਉਂਕਿ ਇਸ ਕੌਮ ਨੇ ਆਵਾਜ਼ ਬੁਲੰਦ ਕੀਤੀ, ਜਿਹਨੂੰ ਆਪਾਂ ਕਹਿੰਦੇ ਨਾ ਮਨੁੱਖੀ ਅਧਿਕਾਰਾਂ ਦੀ ਰੱਖਿਆ। ਅੱਜ ਲੋਕ ਬਣੀਆਂ ਨਾ ਸੁਸਾਇਟੀਆਂ ਬਣੀਆਂ ਮਨੁੱਖੀ ਅਧਿਕਾਰਾਂ ਦੇ, ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕਰ ਦਿੱਤਾ ਸੀ ਕੰਮ। ਜਦੋਂ ਕਹੇ ਨਾ ਸਤਿਗੁਰੂ ਜੀ ਸੁਮੇਰ ਪਰਬਤ ਤੇ, ਉਹਨਾਂ ਨੇ ਆਖਿਆ ਤੁਸੀਂ ਇੱਥੇ ਬੈਠੇ ਹੋ, ਸੰਸਾਰ ਦੀ ਸੇਵਾ ਕੌਣ ਕਰੇਗਾ? ਤੁਸੀਂ ਘਰ-ਬਾਰ ਛੱਡ ਕੇ ਬੈਠੇ ਹੋ। ਆ ਪੜ੍ਹਦੇ ਨਾ ਭਾਈ ਗੁਰਦਾਸ ਜੀ, ਸਿੱਧ ਛੁਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਸੰਸਾਰ ਦੀ ਸਾਰ ਕੌਣ ਲਏਗਾ? ਬਾਬਰ ਹਮਲਾ ਕਰਦਾ ਹੈ, ਗੁਰੂ ਨਾਨਕ ਸਾਹਿਬ ਜੀ ਉੱਥੇ ਪਹੁੰਚ ਜਾਂਦੇ ਆ। ਸ਼ਬਦ ਆਉਂਦੇ ਨਾ ਬਾਣੀ ਵਿੱਚ, ਚਾਰ ਸ਼ਬਦ ਹੈ ਬਾਬਰ ਬਾਣੀ ਦੇ। ਜੋ ਹਮਲਾ ਕੀਤਾ ਬਾਬਰ ਨੇ, ਉਸ ਦਾ ਸਮੇਂ ਦਾ ਗੁਰੂ ਸਾਹਿਬ ਨੇ ਬਿਆਨ ਕੀਤਾ। ਇਹ ਮਨੁੱਖੀ ਅਧਿਕਾਰਾਂ ਦੀ ਖਾਤਰ ਗੁਰੂ ਸਾਹਿਬ ਮਹਾਰਾਜ ਨੇ ਸਭ ਕੁਝ ਕੀਤਾ। ਗੁਰੂ ਮਹਾਰਾਜ ਕਿਰਪਾ ਕਰਨ, ਕੱਲ੍ਹ ਅੱਗੇ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।